ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਹੋਰ ਸਭ ਠੀਕ ਠਾਕ ਨੇ? ਅੱਜ ਵਿਖਾਉਂਦੇ ਆਪਾਂ ਤੁਹਾਨੂੰ ਫੇਰ ਬਲੌਗ, ਡੇਲੀ ਬਲੌਗ ਵਾਲਾ ਵੀ ਕੀ ਕਰਦੇ ਆਪਾਂ ਸਾਰੀ ਦਿਹਾੜੀ ਦੇ ਵਿੱਚ ਕੰਮ। ਹੁਣ ਆਪਾਂ ਆਏ ਤੜਕੇ ਤੜਕੇ ਪੱਠੇ ਵੱਢਣ। ਵੇਖੋ ਕਿੰਨੀ ਧੁੰਦ ਆ, ਹੱਥ ਠਰ ਗਏ। ਪੱਠੇ ਵੱਢਣੇ ਕਿਹੜੇ ਸੌਖੇ ਧੁੰਦ ਦੇ ਵਿੱਚ। ਨਾਲ ਆਪਣੇ ਆਏ ਜਗਰੂਪ ਸਿੰਘ, ਬੁੱਚ ਹੱਥ ਪਾਏ ਨੇ, ਜੈਕਟ ਬੂਟ ਬਾਟ ਕੱਸੇ ਨੇ। ਕੋਈ ਫਿਕਰ ਨਹੀਂ ਵੀ ਪੱਠੇ ਵੱਢਣੇ ਜਾਂ ਨਹੀਂ। ਹੈਗੀ ਫਿਕਰ ਤੈਨੂੰ?
ਹੈਗੀ ਆ।
ਕਾਹਦੀ ਫਿਕਰ ਤੈਨੂੰ?
ਪੱਠੇ
ਪੱਠੇ ਇਦਾਂ ਵੱਢੀ ਦੇ ਆ, ਟੈਨਸ਼ਨ ਹੋ ਗਏ।
ਪੱਠੇ ਵੱਢਣ ਤਾਂ ਤੂੰ ਦਿਆ ਵਾ।
ਅੱਜ ਫਿਰ ਤੈਨੂੰ ਕਿ ਨਹੀਂ ਨਾ ਕੋਈ ਫਿਕਰ ਹੈਗੀ?
ਹੈਗੀ ਆ।
ਕਾਹਦੀ ਫਿਕਰ ਤੈਨੂੰ?
ਕੁਤਰੂੰਗਾ ਮੈਂ।
ਤੂੰ ਕਾਹਦੇ ਨਾਲ ਕੁਤਰੇਂਗਾ? ਇੰਜਨ ਨਾਲ?
ਹਾਂ।
ਚੱਲ ਠੀਕ ਆ, ਚਲੋ ਜੀ ਮਿਲਦੇ ਆਪਾਂ ਅੱਗੇ। ਇਹਨੇ ਕੀ ਕਰਦੇ ਆਪਾਂ ਸਾਰੀ ਦਿਹਾੜੀ ਦੇ ਵਿੱਚ। ਅੱਜ ਤੁਹਾਨੂੰ ਸਾਰੀ ਦਿਹਾੜੀ ਦਾ ਬਲੌਗ ਮਿਲੂ ਵੇਖਣ ਲਈ ਵੀ ਕੀ ਕੀ ਕੰਮ ਕਰਦੇ ਆ। Tata bye bye. ਪੱਠੇ ਜਵਾਨਾ, ਉਹ ਪੱਲੀ ਵਿਛਾ ਪਹਿਲੋਂ,
ਤੈਨੂੰ
ਪੱਲੀ ਵਿਛਾ ਕੇ ਪੱਠੇ ਪਾਵੇਂਗਾ। ਠੰਡ ਵਿੱਚ ਪੱਠੇ ਵੱਢਣੇ ਕਿਹੜੇ ਸੌਖੇ ਆ। ਜਿੰਨੀ ਜਿੰਨੀ ਤਰੇਲ ਲੱਥੀ ਉਹਨਾਂ ਨਾਲ ਥਾਂ ਵੱਢਿਆ ਗਿਆ।
ਕੰਮ ਕਰਨ।
ਤੇ ਹੋਰ ਕੰਮ ਫਿਰ ਕਰਨਾ ਪੈਂਦਾ, ਕੀ ਕਰੀਏ, ਮੇਰੇ ਹੱਥ ਸਿਰ ਤੇ ਹੁਣ ਕੰਮ ਸਾਰੇ।
ਪਾਓ ਪਾਓ ਪੱਠੇ, ਵਧੀਆ ਗੱਲ ਐ।
ਪੱਠੇ ਪਾਉਣੇ ਆ ਤੇ ਪੱਠੇ।
ਲੈ ਮੈਨੂੰ ਲਿਆਉਂਦੇ, ਮੈਂ ਪਵਾ ਦਿੰਦੀ ਨਾਲ।
ਆ ਬਸ, ਤੂੰ ਕਿੱਥੋਂ ਪਾਉਣੇ ਪੱਠੇ?
ਤੇ ਪਵਾ ਦਿੰਦੀ ਮੈਂ, ਤੇ ਫਿਰ ਕੀ ਸੀਗਾ?
ਚਲਾ ਫਿਰ ਕੀ, ਠੰਡ ਪਤਾ ਕਿੰਨੇ ਪੱਠੇ ਚੁੱਕਣਾ ਪੈਂਦਾ।
ਤੇ ਮੈਂ ਪਵਾ ਦਿੰਦੀ ਨਾਲ।
ਤੂੰ ਕਿੱਥੇ ਪਾਉਣੀ ਆ? ਤੂੰ ਗੱਲਾਂ ਕਰਦੀ ਆ ਬਸ, ਪੱਠੇ ਪੁੱਠੇ ਥੋੜੀ ਪਾਉਂਦੀ ਤੂੰ।
ਹਾਏ ਲਿਆਓ, ਮੈਂ ਪਾਵਾਂ?
ਨਾ ਨਾ, ਰਹਿਣ ਦੇ।
ਫੇਰ ਨਾ ਤੁਸੀਂ ਮੈਨੂੰ ਪਾਉਣ ਦਿੰਦੇ, ਨਾ ਤੁਸੀਂ ਕਰਨ ਦਿੰਦੇ ਹੈ।
ਚਾਚੂ ਤੇਰੀ ਗੱਲ ਸਹੀ ਆ। ਚਾਚੂ ਚਾਚੀ ਕੁਛ ਨੀ ਕਰਦੀ, ਬਸ ਗੱਲਾਂ ਵੱਲ ਧਿਆਨ ਹੈ ਚਾਚੀ ਦਾ।
ਬਸ ਆਹ ਗੱਲ ਮੁੰਡੇ ਨੇ ਸਹੀ ਕਹੀ ਆ। ਠੰਡ ਹੱਥ ਲਾਲ ਹੋਏ ਪਏ ਠੰਡ ਨਾਲ।
ਹਸ਼ਿਆ ਲੈ ਮੈਂ ਪਾ ਦਿੰਦੀ, ਕਿਹਾ ਤਾਂ ਹੈ, ਤੁਸੀਂ ਰੈਸਟ ਕਰ ਲਓ।
ਚੱਲ ਪਰੇ ਹੋ।
ਤੂੰ ਕੀ ਕਰਨਾ ਹੀ ਹੈ ਠੰਡ 'ਚ, ਤੇਰੇ ਕੋਲ ਘਰੇ ਨਹੀਂ ਬੈਠ ਹੋਇਆ। ਵੈਸੇ ਆ ਗਈ, ਵੈਸੇ ਆ ਗਈ। ਉਹ ਤਾਂ ਵਿਚਾਰੇ ਕੰਮ ਕਰ ਰਹੇ ਐ। ਸਰਦਾਰ ਜੀ ਠੀਕ ਆ?
ਹੂੰ ਹਾਂਜੀ, ਵਧੀਆ ਵਧੀਆ।
ਛੱਟੇ ਚਾਹੀਦੇ ਆ।
ਉਹ ਆਪ ਨਿਕਲ ਗਈ ਐ ਫੋਨ ਫੜਾ ਕੇ।
ਤੈਨੂੰ ਆਹਾ, ਇਹ ਕੰਮ ਚੋਰ ਆ, ਕੁੜੀਆਂ ਨੂੰ ਕੰਮ ਚੋਰ ਕਰਨਾ।
ਤੇ ਹੋਰ ਇਹ ਚੋਰ ਆ ਚੋਰ ਦੋਵੇਂ ਹੀ। ਆਣ ਕੇ ਪਾ ਲਾ ਪੱਠੇ। ਆਲਾ ਆਲਾ।
ਤੇ ਆਪਾਂ ਨੂੰ ਕਰਨੇ ਪੈਂਦੇ ਕੰਮ ਸਾਰੇ।
ਤੇ ਹੋਰ
ਇਹ ਨਹੀਂ ਕਰਕੇ ਖੁਸ਼,
ਤੇ ਹੋਰ
ਦੋਵੇਂ ਨਹੀਂ ਕਰਕੇ ਖੁਸ਼ ਕੰਮ।
ਤੇ ਹੋਰ ਕੰਮ ਆਪਾਂ ਨੂੰ ਕਰਨੇ ਪੈਂਦੇ, ਭਾਵੇਂ ਲੀੜੇ ਲਿਬੜ ਜੇ ਆਪਣੇ।
ਤੇ ਹੋਰ ਕੀ ਹੈ ਮੂੜੇ।
ਆਪ ਨੀ ਵੇਖ ਚੁਕਾ ਕੇ ਗਈਆਂ ਈ ਪੱਠੇ।
ਹਾਂ,
ਇੱਕ ਤੇ ਇੰਜਣ ਵੀ ਨਹੀਂ ਚੱਲਦਾ ਚੱਜ ਨਾਲ।
ਕਿਉਂ?
ਤੇ ਹੋਰ।
ਇੰਜਨ ਨੂੰ ਕੀ ਹੋਇਆ?
ਚੱਜ ਨਾਲ ਕਦੋਂ ਚੱਲਦਾ ਹੈ?
ਚੱਜ ਨਹੀਂ ਚੱਲਦਾ ਪੱਠੇ ਤਾਂ ਚੱਜ ਨਹੀਂ ਕੁਤਰੇ।
ਕਾਲਾ ਧੂੰਆਂ ਮਾਰਦਾ ਹੈ ਤੇ।
ਓਏ ਉਹ ਤਾਂ ਵੱਖਰੀ ਗੱਲ, ਸਿਆਲ ਹੈ ਨਾ।
ਆਹੋ, ਸਿਆਲ ਦਾ ਕਰਕੇ ਮਾਰਦਾ।
ਚੱਲੇ ਆ ਹੁਣ ਆਪਾਂ ਝਬਾਲ। ਝਬਾਲ ਵੀਰ ਨੇ ਕਰਨਾ ਧੀਮਾਨ ਮੁੰਡੇ ਦਾ, ਧੀਮਾਨ ਕਰਤਾ ਵਾ, ਲੋਹੜੀ ਵੰਡਣੀ ਉਹਨੇ ਮੁੰਡੇ ਦੀ। ਮੂੰਗਫਲੀ ਲੈਣ ਚੱਲੇ ਹੁਣ ਝਬਾਲ। ਮੈਂ ਉਹਨਾਂ ਚਿਰ ਸੈਰ ਕਰ ਲਈਏ ਮਾੜੀ ਜੀ, ਉਧਰੋਂ ਆ ਜਾਊਗਾ, ਤਾਂ ਕਰਕੇ ਫਿਰ ਮੈਂ ਤੁਰਿਆ ਜਾਂਦਾ ਹੌਲੀ ਹੌਲੀ। ਆ ਹੀ ਗਿਆ ਜਾਪਦਾ, ਗੱਡੀ ਰੱਖਤੀ ਉਹਨੇ। ਮਿਲਦੇ ਆ ਆਪਾਂ ਹੁਣ ਤੁਹਾਨੂੰ, ਮੂੰਗਫਲੀ ਖਰੀਦਦੇ ਆ ਸਾਰ। ਆ ਗਿਆ, ਗੱਡੀ ਡੱਕਤੀ ਉਹਨੇ। ਧਿਆਨ ਨਾਲ ਮੋੜੀ ਭਰਾਵਾ, ਸੜਕ ਬਹੁਲੀ ਜ਼ਿਆਦੀ ਵਗਦੀ, ਸੜਕ ਬਹੁਤ ਹੀ ਵਗਦੀ ਹੈ। ਆ ਗਿਆ ਕਹਿੰਦੇ ਗੱਭਰੂ ਨੌਜਵਾਨ। ਮਿਲਦੇ ਹੁਣ, ਕਰਨਾ ਕਰਾਉਨੇ ਉਹਦੇ ਨਾਲ ਗੱਲਬਾਤ, ਪੁੱਛਦੇ ਉਹਨੂੰ ਕਿੰਨੀ ਕੁ ਲਿਆਉਣੀ ਮੂੰਗਫਲੀ, ਕੀ ਹਿਸਾਬ ਕਿਤਾਬ ਆ। ਬੈਗ ਲਈ ਉਹਨਾਂ। ਹੋਰ ਵੀਰ ਜੀ ਕੀ ਹਾਲ ਜੇ?
ਵਧੀਆ ਜਾਮੇ, ਵਧੀਆ, ਠੀਕ ਠਾਕ, ਤੂੰ ਸੁਣਾ?
ਵਧੀਆ। ਬਲੌਗ 'ਚ ਗਾਣੇ ਨਹੀਂ ਚਲਾਈ ਦੇ ਹੁੰਦੇ।
ਓਕੇ ਵੀਰ ਜੀ।
ਓਹ ਬਹੁਤ ਠੰਡ ਗੁਰੂਆ, ਬੜੀ ਜ਼ਿਆਦੀ ਠੰਡ ਈ।
ਠੰਡ ਅੱਜ ਹੈਗੀ ਆ ਬੜੀ ਆ। ਮੇਰਾ ਤੇ ਉੱਠਣ ਨੂੰ ਜੀ ਨਹੀਂ ਕਰਨ ਡਿਆ ਸੀ, ਮੈਂ ਫਿਰ ਮਾਰੀ ਤੇ ਆਉਣਾ ਹੀ ਪਿਆ ਸੀ।
ਤਾਂ ਤੂੰ ਉੱਠ ਗਿਆ, ਮੈਨੂੰ ਪੁੱਛ, ਮੈਂ ਪੱਠੇ ਵੱਢ ਗਿਆ ਤਿੰਨ ਪੰਡਾ
ਪੱਠੇ ਬੱਲੇ ਜੱਟਾ।
ਪੱਠੇ ਵੱਢ ਕੇ ਕੁਦਰ ਕੇ ਗੁਰੂਆ, ਬੜੀ ਜ਼ਿਆਦੀ ਠੰਡ ਆ ਰੇ।
ਮੈਂ ਤੇ ਮੈਂ ਫੋਨ ਉਹ ਦਿਆ ਹਾਂ, ਲਾਲੀ ਦੇ ਭਰਾ ਦਾ ਫੋਨ ਆ ਗਿਆ, ਉਹ ਲੱਗਾ ਰਿਹਾ ਮੈਂ ਨਾਲ ਵਾਹਵਾ ਚਿਰ ਹਨਾ।
ਐ ਐ ਬੜੀ ਜ਼ਿਆਦੀ ਠੰਡ, ਮੈਂ ਘਰੋਂ ਨਿਕਲੇ ਗੁਰੂਆ ਹੁਣ ਤੇ ਹੱਥ ਹੀ ਠਰ ਗਏ ਓਏ।
ਹੂੰ ਹਾਂ, ਵਧੀਆ।
ਹੋਰ ਸੁਣਾ ਫਿਰ, ਮੌਫਲੀ ਲੈਣ ਜਾਣਾ ਅੱਜ?
ਹਾਂ ਵਧੀਆ, ਮੈਂ ਕਿਹਾ ਲੈ ਆਈਏ, ਲੋਹੜੀ ਸਿਰ ਆਈ ਆ।
ਚੱਲ ਵਧੀਆ ਵਧੀਆ, ਲੋਹੜੀ ਵੰਡਣੀ ਵੀਰ ਨੇ ਮੁੰਡੇ ਦੀ।
ਚੜ ਗਿਆ ਸੂਰਜ
ਵਿਖਾਉਨੇ ਤੁਹਾਨੂੰ ਵਲੌਗ। ਲੱਕੀ ਦੀ ਹੱਟੀ ਝਬਾਲ। ਖੜਨੀ ਕਿੰਨੀ ਆ? ਆਪ ਨਹੀਂ ਆਵੇ, ਸ਼ਾਹ ਨਾਲ ਗੱਲ ਕਰ, ਸ਼ਾਹ ਜੀ। ਹਾਂ ਸ਼ਾਹ ਜੀ ਆਇਓ ਮਾੜਾ ਜਿਹਾ। ਮੂੰਗਫਲੀ ਦਾ ਕੀ- ਪੈਕਟ ਕੀ ਰੇਟ ਸ਼ਾਹ? ਦਿੱਲੀ ਫਿਰ ਦੋ ਤੋੜੇ ਮੂੰਗਫਲੀ ਦੇ।
ਰੋੜੀਆਂ ਵਿੱਚ।
ਰੋੜੀਆਂ ਉਹ ਸਾਈਡ ਤੇ ਮਾਰੋ ਡਿੱਗੀ। ਚੱਲੀਏ ਹੁਣ ਹੌਲੀ ਹੌਲੀ, ਚੱਲੀਏ ਫਿਰ ਪਿੰਡ ਨੂੰ। ਓਏ ਮਾਰ, ਬਾਹਰ ਤੇ ਠੰਡ ਹੀ ਬਹੁਤ ਜ਼ਿਆਦੀ ਗੁਰੂਆ ਵੇ, ਕੀ ਬੰਦਾ ਕਰੂਗਾ।
ਗੁਰੂਆ ਬਾਹਰ ਨਿਕਲਣ ਨੂੰ ਜੀ ਕਰਦਾ ਨਾ।
ਓਹ ਚੱਲੀਏ ਹੁਣ ਘਰ ਨੂੰ, ਘਰ ਨੂੰ। ਗਰਮ ਪਾਈ ਸਮੋਸੇ, ਠੰਡੇ ਨਾ ਪਾ ਦੀ। ਚਾਚਾ ਕੀ ਬਣਾਈ ਜਾਂਦੇ ਜੇ? ਮੋਠ ਵਾਲੇ ਲੱਡੂ ਐਂਡ ਕਰਾਈ ਜਾਂਦਾ ਚਾਚਾ। ਆਹ ਪਕੌੜੇ ਬਣਾਉਂਦਾ ਜੇ ਬ੍ਰੈਡ ਵਾਲੇ?
ਹਾਂਜੀ, ਬ੍ਰੈਡ ਵਾਲੇ ਪਕੌੜੇ ਨਾਲ ਆਪਣੇ।
ਵਾਹ।
ਛੇਤੀ ਬਣਾਣਾ ਫਿਰ ਚਾਚਾ, ਅਸੀਂ ਵੀ ਖਾਣੇ ਆ। ਵੀਰ ਜੀ Bye bye, love you.
Okay bye, love you.
ਹੁਣ ਮੈਂ ਚੱਲਾਂ ਘਰੇ, ਪ੍ਰਾਹੁਣੇ ਆ ਗਏ ਘਰੇ।
ਪ੍ਰਾਹੁਣੇ ਤੋਰ ਕੇ ਫੋਨ ਕਰੀ ਮੈਂ।
ਹਾਂ, ਮੈਂ ਮਿਲਦਾ ਫਿਰ ਤੁਹਾਨੂੰ ਆਣ ਕੇ। ਬਾਏ, ਟਾਟਾ।
Bye bye.
ਚਲੀਏ ਘਰ ਨੂੰ, ਪ੍ਰਾਹੁਣੇ ਆਏ ਘਰੇ, ਸਮਾਨ ਜਿਹਾ ਲਿਆਉਣਾ ਉਹਨਾਂ ਵਾਸਤੇ। ਕਿੱਡੇ ਬਿਜੀ ਸਾਰੇ। ਜੱਗੂ, ਕੀ ਗੱਲ ਆ?
ਜੱਗੂ, ਇਹ ਹੁਣ ਸੜ ਲੈ ਗਿਆ ਹੈ, ਨਵੀਂ ਵਿਆਹੀ ਦੁਲਹਨ।
ਬਹੁਤ ਬਿਜੀ।
ਉਹ ਦੇਖ ਦਰਸ਼ਨ ਨੱਚਦਾ।
ਹੂੰ, ਇਹ ਨੱਚਦਾ ਇੱਥੇ, ਇੱਥੇ ਸੰਗੀ ਜਾਂਦਾ। ਤੂੰ ਨਹੀਂ ਸੰਗਦਾ?
ਹੂੰ
ਤੇ ਨੱਚ ਕੇ ਵਿਖਾ।
ਹੂੰ ਹੂੰ
ਚੱਲ ਕੋਈ ਨਹੀਂ।
ਮਾਮੀ ਨੱਚਦੀ ਵਾ।
ਸੰਧੂ ਸਾਹਿਬ।
ਸੰਧੂ ਸਾਹਿਬ ਨਹੀਂ ਆਏ, ਉਹ ਬਿਜੀ ਹਜੇ, ਕਮਰੇ ਬਣਾਉਂਦੇ ਉਹ।
ਅੱਛਾ ਅੱਛਾ, ਠੀਕ
ਸੰਧੂ ਸਾਹਿਬ ਨਹੀਂ ਬਿਜੀ ਹਜੇ। ਆ ਬੰਦਾ ਪਛਾਣੋ, ਕੌਣ ਹੋਊਗਾ ਬੰਦਾ ਇਹ?
ਜੱਗੂ ਮੇਰੇ ਨਹੀਂ ਲੱਗਦੇ।
ਹੋਰ ਠੀਕ ਠਾਕ ਆ?
ਵਧੀਆ ਵਧੀਆ ਵਧੀਆ।
ਨਵੀਂ ਤਾਜੀ?
ਵਧੀਆ, ਨਵੀਂ ਤਾਜੀ, ਤੁਸੀਂ ਸੁਣਾਓ?
ਵਧੀਆ, ਠੀਕ ਠਾਕ ਹੈ।
ਠੀਕ ਆ।
ਵਾਹ ਮਾਲਕ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ। ਟੇਕ ਲਿਆ ਮੱਥਾ ਹੁਣ? ਪ੍ਰਸ਼ਾਦ ਖਾਈ ਜਾਂਦੇ ਫੁੱਲਿਆਂ ਦਾ। ਲੈ ਓਏ ਚੱਲ, ਹੁਣ ਡਰੀ ਜਾਂਦੀ ਕੁੱਤਿਆਂ ਤੋਂ?
ਨਹੀਂ, ਡਰਦੀ ਨਹੀਂ।
ਹੋਰ ਕੀ ਕਰਦੇ ਆ? ਦੀ ਬਾਣੀ ਅੰਮ੍ਰਿਤ ਵੇਲੇ ਗੁਰਾਂ ਦੀ ਬਾਣੀ। ਬਹੁਤ ਤਲੀਆਂ ਚੀਜ਼ਾਂ ਬੰਦ ਆ ਨਾ, ਚੀਜ਼ੀ ਨਹੀਂ ਮਿਲਣੀ। ਆ ਦਵਾਈ ਖਾ ਜਿਹੜੀ ਇੰਨੀ ਲਿਆਂਦੀ ਆ।
ਕਹਾਂ ਇਥੋਂ?
ਚੱਲੀ। ਵਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਤੰਦਰੁਸਤੀ ਬਖਸ਼ੀ ਮਾਲਕਾ, ਖੁਸ਼ੀਆਂ ਬਖਸ਼ੀ ਵਾਹਿਗੁਰੂ।
ਛੱਡੀ ਨਾ ਉਹਨਾਂ ਚਿਰ ਜਿੰਨਾ ਚਿਰ ਦਾੜਾਂ ਨਹੀਂ ਪੀੜ ਹੁੰਦੀਆਂ, ਠੀਕ ਆ? ਹਟੀ ਨਾ ਉਹਨਾਂ ਚਿਰ ਜਿੰਨਾ ਚਿਰ ਦਾੜਾਂ ਪੀੜੋ ਨਹੀਂ ਹੁੰਦੀਆਂ। ਸੇਕੀ ਜਾਂਦੇ ਜੇ ਮੁੰਡੇ ਅੱਗ
ਅੱਛਾ।
ਹੈਂ, ਨਾਲ ਚਾਹ ਪੀ ਜਾਂਦਾ ਜੋ। ਹੋਰ ਠੀਕ ਠਾਕ ਜੇ?
ਨਾਂਦੇ ਆ।
ਨੰਦ ਆ
ਆਏ ਨਾਂਦੇ ਇਹਦੇ ਨਾਲ, ਇਹਦੇ ਨਾਲ ਇਹਦੇ ਨਾਲ ਨਾਂਦੇ ਆ।
ਨੰਦ ਆ। ਚਲੋ ਵਧੀਆ ਤੇ।
ਕੱਲ ਤੂੰ ਦੱਸ, ਨਾਂਦੇ ਆ?
ਤੂੰ ਦੱਸ ਦੇ ਮੁੰਡਿਆ, ਨੰਦ ਆ? ਚਾਹ ਪੀ ਲਓ ਫਰੈਂਡਸ। ਉਸਤਾਦ ਮੁੰਡਿਆਂ ਦਾ ਆ ਗਿਆ।
ਆਏ ਓਏ ਬਿੱਲੇ ਮਾਤੇ ਵਲੌਗ ਅੱਜ ਅੱਜ ਵਲੌਗ ਪੜੇਗਾ।